ਪਿੰਡ ਤੁਗਲਵਾਲ 'ਚ NRI ਦੇ ਘਰ ਚੋਰ ਵੱਲੋਂ ਦਿਨ ਦਿਹਾੜੇ ਡਾਕਾ ਮਾਰ ਕੇ 10,000 ਯੂਰੋ ਵਿਦੇਸ਼ੀ ਕਰੰਸੀ ਤੇ 5000 ਰੁਪਏ ਭਾਰਤੀ ਕਰੰਸੀ ਸਮੇਤ 9.5 ਤੋਲੇ ਸੋਨਾ ਚੋਰੀ ਕਰ ਲਿਆ। ਘਟਨਾ ਨੂੰ 3 ਦਿਨ ਬੀਤ ਗਏ ਤੇ ਪਰਿਵਾਰ ਅਨੁਸਾਰ ਸੀਸੀਟੀਵੀ ਦੇ ਆਧਾਰ ਤੇ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਵੀ ਕਰ ਲਿਆ, ਪਰ ਹਜੇ ਤੱਕ ਉਹਨਾਂ ਨੂੰ ਉਹਨਾਂ ਦਾ ਸਾਮਾਨ ਇਸ ਚੋਰ ਵਾਪਸ ਮਿਲਣ ਬਾਰੇ ਕੋਈ ਜਾਣਕਾਰੀ ਪੁਲਿਸ ਵੱਲੋਂ ਨਹੀਂ ਦਿੱਤੀ ਗਈ।
ਮੇਰਾ ਨਾਮ ਵਿਕਰਮਜੀਤ ਸਿੰਘ ਹੈ। ਆਪਾਂ ਪਾਰਟੀ ਤੇ ਗਏ ਸੀ ਤੇ 11 ਵਜੇ ਆਪਾਂ ਇੱਥੋਂ ਗਏ ਸੀ ਤੇ ਜਦੋਂ ਸ਼ਾਮੀ 4:45 ਵਜੇ ਘਰ ਆਏ ਤੇ ਆ ਕੇ ਦੇਖਿਆ ਸਾਡੇ ਘਰ ਦਾ ਤਾਲਾ ਟੁੱਟਾ ਹੋਇਆ ਸੀ, ਸਮਾਨ ਸਾਰਾ ਖਿਲਰਿਆ ਪਿਆ ਸੀ। ਆ ਕੇ ਆਪਾਂ ਸਮਾਨ ਆਪਣਾ ਚੈੱਕ ਕੀਤਾ, ਸਾਡੇ 9.5 ਤੋਲਾ ਜਿਹੜਾ ਸੋਨਾ ਸੀ ਉਹ ਗਾਇਬ ਸੀ। ਡੈਡੀ ਬਾਹਰੋਂ ਆਏ ਸੀ, ਨਾਲ ਯੂਰੋ ਲੈ ਕੇ ਆਏ ਸੀ 10,000 ਯੂਰੋ, ਤੇ ਜਦ ਚੈੱਕ ਕਰਨ ਤੇ ਪਾਇਆ ਗਿਆ ਕਿ 10,000 ਯੂਰੋ ਜਿਹੜਾ ਸਾਡਾ ਉਹ ਨਹੀਂ ਹੈਗਾ। ਸਾਡਾ 10,000 ਯੂਰੋ ਵੀ ਨਾਲ ਲੈ ਗਿਆ, 5000 ਇੰਡੀਅਨ ਕਰੰਸੀ ਜਿਹੜੀ ਉਹ ਲੈ ਕੇ ਗਿਆ। ਬੰਦਾ ਇਕੱਲਾ ਇੱਕੋ ਆਇਆ ਸੀ। ਸੀਸੀਟੀਵੀ ਕੈਮਰੇ ਸਾਰਾ ਰਿਕਾਰਡ ਆਇਆ ਆ, ਫੁਟੇਜ ਤੁਹਾਨੂੰ ਦੇ ਦਿੰਦੇ ਆਪਾਂ। ਪੁਲਿਸ ਨੂੰ ਰਿਪੋਰਟ ਕੀਤੀ, ਪੁਲਿਸ ਮੌਕੇ ਤੇ ਆ ਕੇ ਦੇਖ ਗਈ ਸੀ, ਉਹਨਾਂ ਨੇ ਬੰਦੇ ਦੀ ਭਾਲ ਕਰਨੀ ਸ਼ੁਰੂ ਕਰਤੀ ਸੀ। ਤੇ 10,000 ਯੂਰੋ ਟੋਟਲ 9 ਲੱਖ ਰੁਪਈਆ ਬਣਦਾ ਜੇ। ਹਾਂਜੀ, ਇਹ 15-16 ਲੱਖ ਦੇ ਲਾਗੇ ਛਾਗੇ ਜਾਣੀ ਕਿ ਹੈਗਾ। ਅਰੈਸਟ ਕੀਤਾ ਜਿਹੜਾ ਬੰਦਾ ਮੇਨ ਕੈਮਰੇ ਸਾਹਮਣੇ ਆ ਰਿਹਾ ਸੀ, ਉਹ ਅਰੈਸਟ ਕੀਤਾ ਆ, ਉਹਦੇ ਕੋਲ ਪੁੱਛ ਪੜਤਾਲ ਕਰ ਰਹੇ ਆ। ਬਾਕੀ ਕਹਿੰਦੇ ਆ ਕੋਸ਼ਿਸ਼ ਸਾਡੀ ਪੂਰੀ ਆ, ਤੁਹਾਡਾ ਸਮਾਨ ਵਾਪਸ ਦਵਾਵਾਂਗੇ।
ਮੈਂ ਬਲਜਿੰਦਰ ਕੌਰ, ਪਿੰਡ ਤੁਗਲਵਾਲਾ। ਤੇ ਮੇਰੇ ਪਤੀ ਨੇ ਮਿਹਨਤ ਕਰਕੇ ਪੈਸੇ ਕਮਾ ਕੇ ਲਿਆਂਦੇ ਸੀ। ਅਜੇ ਹਫ਼ਤਾ ਕੁ ਹੋਇਆ ਸੀ ਆਇਆ ਨੂੰ। ਤੇ ਮੇਰਾ ਸੋਨਾ ਸੀ, ਮੈਂ ਰੱਖਿਆ ਬੜੇ ਮਿਹਨਤ ਕਰਕੇ ਬਣਾ ਕੇ, 9.5 ਤੋਲੇ। ਉਹ ਸੋਨਾ ਵੀ ਗਾਇਬ ਕਰ ਲੈ ਗਏ ਆ ਤੇ ਪੈਸੇ ਵੀ ਲੈ ਗਏ ਸਾਰੇ 10,000 ਯੂਰੋ। ਤੇ ਅਸੀਂ ਇਨਸਾਫ ਇਹੋ ਮੰਗਦੇ ਹਾਂ ਵੀ ਜਿੰਨਾ ਸਾਡਾ ਸਮਾਨ ਗਿਆ ਵਾ, ਸਾਡਾ ਸਮਾਨ ਸਾਡਾ ਵਾਪਸ ਕੀਤਾ ਜਾਏ। ਸਾਡੀ ਬੇਨਤੀ ਇਹੋ ਹੀ ਆ। 11 ਕੁ ਵਜੇ ਘਰੋਂ ਗਏ ਆ, 5 ਕੇ 4:45 ਕੁ ਵਜੇ ਘਰ ਆ ਗਏ ਅਸੀਂ। ਹਾਂਜੀ।
ਔਰ ਪੁਲਿਸ ਕੀ ਤੁਹਾਨੂੰ ਆਸ਼ਵਾਸਨ ਦਵਾ ਰਹੀ ਹੈ?
ਪੁਲਿਸ ਤਾਂ ਪੂਰਾ ਵਿਸ਼ਵਾਸ ਦਿਵਾਉਣ ਡਈ ਵੀ ਅਸੀਂ ਕਰਦੇ ਹਾਂ, ਕਾਰਵਾਈ ਕਰਨ ਡਏ ਤਾਂ ਪੂਰਾ ਅਸੀਂ ਡਏ ਹਾਂ, ਤੁਹਾਨੂੰ ਇਨਸਾਫ ਦਿਵਾਵਾਂਗੇ।
ਚੋਰੀ ਬਹੁਤ ਵੱਡੀ ਹੋਈ ਆ, ਇਹ ਕੋਈ ਪਤਾ ਨਹੀਂ ਇਹਨਾਂ ਹੁਣ ਤਾਂ ਰਾਤ ਵੀ ਨਹੀਂ ਬਾਹਰ ਨਿਕਲਣ ਨੂੰ ਜੀ ਕਰਦਾ ਜੀ, ਜਿੱਦਾਂ ਦਾ ਮੌਸਮ ਹੋ ਗਿਆ। ਹੁਣ ਵਿਚਾਰੇ ਇੰਨੀ ਕਮਾਈ ਕੀਤੀ, ਲਗਭਗ 20 ਲੱਖ ਦੇ ਲਾਗੇ ਲਾਗੇ ਚੋਰੀ ਹੋ ਗਈ। ਬਹੁਤ ਤਗੜੀ, ਮੋਟਰਸਾਈਕਲ ਖੋਹੇ ਗਏ ਆ, ਜ਼ਿਆਦਾ ਹੀ ਨੁਕਸਾਨ ਬਹੁਤ। ਸਾਡੇ ਪਿੱਛੇ ਜੇ ਉੱਧਰ ਪਿੰਡ ਵਿੱਚ ਵੀ ਚੋਰੀ ਹੋ ਗਈ, ਉਹਦਾ ਵੀ ਕੋਈ ਪਤਾ ਨਹੀਂ ਲੱਗਾ। ਇਹ ਬਿਲਕੁਲ ਇਹ ਨੱਥ ਪੈਣੀ ਚਾਹੀਦੀ ਇਹਨਾਂ
ਕਿਸ ਤਰ੍ਹਾਂ ਦਾ ਮਾਹੌਲ ਕਹਿੰਦੇ ਸੀ?
ਨੂੰ। ਮਾਹੌਲ ਬਹੁਤ ਗੰਦਾ ਜੀ। ਸਾਡੀ ਮੰਗ ਵਾ ਵੀ ਇਹ ਫੜੇ ਜਾਣ, ਇਹਨਾਂ ਨੂੰ ਨੱਥ ਪਈ ਜਾਵੇ ਥੋੜ੍ਹਾ ਬਹੁਤਾ।